ਗੁਰੂ ਪਿਆਰੀ ਸਾਧ ਸੰਗਤ ਜੀ, ਸਤਿਗੁਰੂ ਜੀ ਨੇ ਦੁਬਈ ਦੀ ਧਰਤੀ ਤੇ ਵਸਦੀ ਸਮੁੱਚੀ ਸਾਧ ਸੰਗਤ ਤੇ ਅਥਾਹ ਤਰਸ ਕੀਤਾ ਹੈ। ਅਸੀਂ ਪ੍ਰਦੇਸਾਂ ਵਿੱਚ ਵੀ ਬੈਠ ਕੇ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਨੂੰ ਯਾਦ ਕਰ ਰਹੇ ਹਾਂ, ਇਹ ਸਾਡੇ ਲਈ ਮਾਣ ਵਾਲੀ ਗੱਲ ਹੈ। ਦੂਸਰਾ, ਜਿਹੜਾ ਅਸੀਂ ਅੱਜ ਦਾ ਜਿਹੜਾ ਦਿਨ ਮਨਾਇਆ ਹੈ, ਮੈਂ ਤੁਹਾਨੂੰ ਯਾਦ ਕਰਾ ਦਿਆਂ ਕਿ ਕਿੰਨਾਂ ਨੂੰ ਯਾਦ ਕਰਦੇ ਹਾਂ ਅੱਜ ਆਪਾਂ ਇੱਥੇ ਅਸੀਂ ਜੁੜ ਕੇ ਬੈਠੇ ਹਾਂ। ਉਹਨਾਂ ਵੱਲੋਂ ਬਖਸ਼ੀ ਹੋਈ ਫਤਿਹ ਨਾਲ ਵੀ ਸਾਂਝ ਪਾਉਣੀ ਹੈ। ਸਭ ਤੋਂ ਪਹਿਲਾਂ ਧੰਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਦੇ ਪ੍ਰਕਾਸ਼ ਪੁਰਬ ਦੀ ਸਮੁੱਚੀ ਸੰਗਤ ਨੂੰ ਲੱਖ ਲੱਖ ਵਧਾਈ ਹੋਵੇ ਜੀ, ਜਿਨ੍ਹਾਂ ਨੇ ਸਾਰਾ ਸਰਬੰਸ ਸਾਡੇ ਲਈ ਵਾਰਿਆ ਹੈ। ਨੀਲੇ ਦੇ ਸ਼ਾਹ ਅਸਵਾਰ ਪਿਤਾ ਦਸ਼ਮੇਸ਼ ਗੁਰੂ ਗੋਬਿੰਦ ਸਿੰਘ ਮਹਾਰਾਜ ਵੱਲੋਂ ਬਖਸ਼ਿਸ਼ ਕੀਤੀ ਹੋਈ ਫਤਿਹ ਸਾਰੀ ਸੰਗਤ ਬੜੇ ਪਿਆਰ ਅਦਬ ਸਤਿਕਾਰ ਨਾਲ ਗੱਜ ਕੇ ਆਖਿਓ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੱਚਿਆਂ ਨੇ ਕਵਿਤਾ ਸਰਵਣ ਕਰਾਈਆਂ, ਨੌਜਵਾਨ ਵੀਰਾਂ ਨੇ ਕਵਿਤਾ ਸਰਵਣ ਕਰਾਈਆਂ, ਭੈਣਾਂ ਆਈਆਂ ਨੇ। ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਚਰਨਾਂ 'ਚ ਸੁਰਤੀ ਕਰਕੇ ਆਪਾਂ ਜੁੜ ਕੇ ਬੈਠੇ ਹਾਂ। ਉਹਨਾਂ ਨੂੰ ਯਾਦ ਕਰਦੇ ਹਾਂ। ਪ੍ਰੀਤਮ ਸਿੰਘ ਕਾਸਦ ਦੇ ਦੋ ਬੋਲਾਂ ਤੋਂ ਅੱਗੇ ਜਾ ਕੇ ਮੈਂ ਤੁਹਾਡਾ ਧੰਨਵਾਦ ਕਰਕੇ ਖਿਮਾ ਮੰਗ ਲੈਣੀ ਹੈ। ਪਤਾ ਨਹੀਂ ਇੱਥੇ ਪੈਂਤੀ ਚਾਲੀ ਬੁਲਾਰੇ ਆ ਗਏ ਐ ਤੇ ਸਾਰਿਆਂ ਨੇ ਬੜੀ ਖਿੱਚ ਨਾਲ ਇੱਥੇ ਹਾਜ਼ਰੀ ਲਵਾਈ ਹੈ। ਤੁਸੀਂ ਧੰਨ ਆ ਸਾਰੇ ਸਰੋਤੇ ਸੰਗਤ। ਬੋਲਣ ਨਾਲੋਂ ਸੁਣਨਾ ਕਿਤੇ ਜ਼ਿਆਦਾ ਔਖਾ ਹੁੰਦਾ ਹੈ। ਸੋ ਤੁਹਾਡੀ ਇਕਾਗਰਤਾ ਰਹੀ। ਤੁਸੀਂ ਅੱਠ ਵਜੇ ਤੋਂ ਲੈ ਕੇ ਸ਼ਾਮ ਦੇ ਸਾਢੇ ਪੰਜ ਦਾ ਸਮਾਂ ਹੋ ਹੋਣ ਜਾ ਰਿਹਾ ਹੈ, ਤੁਸੀਂ ਸਾਰਿਆਂ ਨੇ ਸਾਥ ਦਿੱਤਾ। ਮਹਾਰਾਜ ਨੂੰ ਯਾਦ ਕਰ ਰਹੇ ਹਾਂ, ਜਿਨ੍ਹਾਂ ਦੇ ਤਰਸ ਸਦਕਾ ਦੋ ਹਜ਼ਾਰ ਚੌਦਾਂ ਤੋਂ ਲੈ ਕੇ ਜੀ, ਕਿਹੜਾ ਸੰਨ ਜੀ, ਦੋ ਹਜ਼ਾਰ ਚੌਦਾਂ ਤੋਂ ਲੈ ਕੇ ਤੇ ਦੋ ਹਜ਼ਾਰ ਪੱਚੀ ਅੰਗਰੇਜ਼ੀ ਸਾਲ ਸ਼ੁਰੂ ਹੋ ਚੁੱਕਾ ਹੈ। ਇੰਨੇ ਸਾਲ ਹੋ ਗਏ ਇਸ ਦਸਤਾਰ ਲਹਿਰ ਦੇ ਪਰਿਵਾਰ ਨੂੰ ਇਸ ਧਰਤੀ ਤੇ ਸੇਵਾਵਾਂ ਨਿਭਾਉਂਦਿਆਂ। ਇਹ ਕਿਰਤੀ ਵੀਰ ਨੇ ਅੱਠ ਘੰਟੇ ਦਸ ਘੰਟੇ ਡਿਊਟੀ ਕਰਨੀ, ਐਤਵਾਰ ਸਮਾਂ ਕੱਢਣਾ। ਗੁਰਦੁਆਰਾ ਗੁਰੂ ਨਾਨਕ ਦਰਬਾਰ ਜਬਲ ਅਲੀ ਤੋਂ ਵੀਰ ਬੈਠੇ ਐ, ਇਹਨਾਂ ਅੱਗੇ ਸਿਰ ਝੁਕਦਾ ਜੀ। ਜਦੋਂ ਵੀਰ ਵਾਰ-ਵਾਰ ਕਹਿੰਦੇ ਆ ਕਿ ਤੁਸੀਂ ਬੋਲੋ, ਤੁਸੀਂ ਅੱਗੇ ਹੋਵੋ, ਮੈਂ ਧੰਨ ਆ ਕਿ ਇਹ ਸਾਨੂੰ ਸਾਰੇ ਵੀਰਾਂ ਨੂੰ ਕਿੰਨਾ ਮਾਣ ਦਿੰਦੇ ਨੇ। ਲੇਕਿਨ ਸਭ ਤੋਂ ਵੱਡੀ ਘਾਲਣਾ ਇਹਨਾਂ ਨੌਜਵਾਨਾਂ ਦੀ ਹੈ। ਡੀਆਈਪੀ ਗੁਰਦੁਆਰਾ ਸਾਹਿਬ ਜਮਾਤ ਪਿਛਲੇ ਸਾਲਾਂ ਤੋਂ ਲੱਗ ਰਹੀ ਹੈ।
ਫਿਰ ਆਬੂ ਧਾਬੀ ਕਿੱਥੋਂ ਚੱਲ ਕੇ ਸਵੇਰ ਤੋਂ, ਭਾਵਨਾ ਤੋਂ ਬਿਨਾਂ ਇਦਾਂ ਦੇ ਕਾਰਜ ਨਹੀਂ ਹੁੰਦੇ। ਤੁਸੀਂ ਪੰਜ ਮਿੰਟ ਵੱਧ ਬਹਿ ਨਹੀਂ ਸਕਦੇ ਜੇ ਤੁਹਾਨੂੰ ਇਹ ਯਾਦ ਸੁਰਤੀ 'ਚ ਨਹੀਂ ਗੁਰੂ ਗੋਬਿੰਦ ਸਿੰਘ ਦੀ, ਜੇ ਸਾਡੀ ਸੁਰਤੀ 'ਚ ਭਰੋਸਾ ਨਹੀਂ, ਗੁਰੂ ਪ੍ਰਤੀ ਪਿਆਰ ਨਹੀਂ। ਕਿੰਨੇ ਕਿਲੋਮੀਟਰ ਚੱਲ ਕੇ ਆਏ ਜੀ? ਹੋਰ ਪਤਾ ਨਹੀਂ ਕਿੱਥੇ ਕਿੱਥੇ ਜਮਾਤਾਂ ਜਿਹੜੀਆਂ ਅਲਕੋਜ ਵਿੱਚ ਜਿਹੜੇ ਨੌਜਵਾਨ ਵੀਰ ਪਿਛਲੇ ਲੰਮੇ ਸਮੇਂ ਤੋਂ ਲਾ ਰਹੇ ਆ। ਸਭ ਤੋਂ ਵੱਡੀ ਗੱਲ ਹੈ ਇਹਨਾਂ ਨੌਜਵਾਨਾਂ ਦੇ ਪ੍ਰਚਾਰ ਪ੍ਰਸਾਰ ਕਰਕੇ, ਇਹਨਾਂ ਦੇ ਆਪ ਜੁੜਨ ਕਰਕੇ ਪੂਰੀ ਦੁਨੀਆ ਵਿੱਚ ਇਸ ਲਹਿਰ ਦੇ ਪਰਿਵਾਰ ਦੇ ਨੌਜਵਾਨ ਗਏ ਜਿਹੜੇ ਸਾਬਤ ਸੂਰਤ ਹੋਏ ਤੇ ਸੈਂਕੜੇ ਨੌਜਵਾਨਾਂ ਨੇ ਨਸ਼ੇ ਨੂੰ ਤਿਆਗਿਆ। ਮੈਂ ਮਾਣ ਨਾਲ ਗੁਰੂ ਨੂੰ ਹਾਜ਼ਰ ਨਾਜ਼ਰ ਜਾਣ ਕੇ ਇੱਥੇ ਗੱਲ ਕਹਿ ਸਕਦਾ ਕਿ ਜਿੰਨੇ ਨੌਜਵਾਨ ਤੁਹਾਨੂੰ ਸਾਬਤ ਸੂਰਤ ਦਿਸ ਰਹੇ, ਇਹਦੇ ਚੋਂ ਨੜਿਨਵੇਂ ਪਰਸੈਂਟ ਨੌਜਵਾਨ ਪਹਿਲਾਂ ਸਾਬਤ ਸੂਰਤ, ਤੁਹਾਡੀ ਆਵਾਜ਼ ਨਹੀਂ ਆਈ ਜੀ, ਨੜਿਨਵੇਂ ਪਰਸੈਂਟ। ਭਾਈ ਹਰਵਿੰਦਰ ਸਿੰਘ ਆਏ ਨੇ ਪੰਜਾਬ ਤੋਂ, ਸਾਡੇ ਸਤਿਕਾਰਯੋਗ ਵੀਰ, ਜਿਨ੍ਹਾਂ ਨੇ ਪੱਗ ਦੀ ਗੱਲ ਉਸ ਧਰਤੀ ਤੇ ਸਮਾਂ ਕੱਢ ਕੇ ਸ਼ੁਰੂ ਕੀਤੀ। ਪੱਗ ਵੇਖਣ ਨੂੰ ਟੋਟਾ ਹੀ ਆ ਕੱਪੜੇ ਦਾ, ਰੰਗ ਦਈਏ ਤੇ ਹੋਰ ਵੀ ਸੱਜਦਾ ਏ। ਇਹਦਾ ਮੁੱਲ ਪੈਂਦਾ ਪਰ ਉਸ ਵੇਲੇ ਪੱਗ ਬਣ ਕੇ ਸਿਰ ਤੇ ਵੱਜਦਾ ਏ। ਕਹਿੰਦੇ ਹੋਵੇ ਆਦਮੀ ਲੱਖ ਹਜ਼ਾਰ ਜਾਂਦਾ, ਲੱਖਾਂ ਵਿੱਚੋਂ ਇੱਕੋ ਹੀ ਹੋਵੇ ਪੱਗ ਵਾਲਾ, ਤੇ ਲੋਕੀ ਆਖਦੇ ਵੀ ਆਹ ਸਰਦਾਰ ਜਾਂਦਾ। ਇਹ ਮਾਣ ਦਿੱਤਾ ਸਾਨੂੰ। ਉੱਥੋਂ ਵੀਰ ਹਰਵਿੰਦਰ ਸਿੰਘ ਹਰ ਸਾਲ ਆਉਂਦੇ ਆ। ਲਹਿਰ ਦੇ ਮੁੱਖ ਸੇਵਾਦਾਰ ਬਾਈ ਸਤਵਿੰਦਰ ਸਿੰਘ ਜੀ ਢੀਮਾ ਵਾਲੀ ਤੋਂ, ਆਪ ਖੁਦ ਪਹਿਲਾਂ ਸਾਬਤ ਸੂਰਤ ਨਹੀਂ ਸਨ, ਉੱਥੋਂ ਲਾਗ ਲੱਗੀ ਪੰਜਾਬ ਤੋਂ, ਵਾਹਿਗੁਰੂ ਨੇ ਤਰਸ ਕੀਤਾ, ਖੰਡੇ ਬਾਟੇ ਦੀ ਪਹੁਲ ਲਈ, ਭਾਵਨਾ ਸਹਿਤ ਦਸ ਗਿਆਰਾਂ ਸਾਲ ਤੋਂ ਬਾਈ ਹੋਣੀ ਇਸ ਲਹਿਰ ਦੇ ਮੁੱਖ ਸੇਵਾਦਾਰ ਬਣ ਕੇ ਸੇਵਾਵਾਂ ਨਿਭਾ ਰਹੇ ਆ। ਹਰ ਸਾਲ ਅਸੀਂ ਡੀ ਆਈ ਪੀ ਗੁਰਦੁਆਰਾ ਸਾਹਿਬ ਇਕੱਤਰ ਹੁੰਨੇ ਆ ਤੇ ਹਰ ਸਾਲ ਬਾਈ ਜੀ ਸਾਨੂੰ ਬੇਨਤੀ ਕਰਦੇ ਆ ਵੀ ਇਹ ਕੋਈ ਚੌਧਰ ਦੇ ਮਸਲੇ ਨਹੀਂ, ਇਹ ਸੇਵਾ ਦੇ ਕਾਰਜ ਹੈ। ਅਸੀਂ ਆਗੂ ਕੋਈ ਫੋਟੋਆਂ ਛਪਾਉਣ ਲਈ ਜਾਂ ਕੋਈ ਚਰਚਿਤ ਰਹਿਣ ਲਈ ਨਹੀਂ ਬਣੇ। ਕੋਈ ਵੀ ਨੌਜਵਾਨ ਯੋਗਤਾ ਰੱਖਦਾ ਹੈ ਤੇ ਲਹਿਰ ਦਾ ਮੁੱਖ ਸੇਵਾਦਾਰ ਬਣ ਸਕਦਾ ਹੈ। ਹਰ ਸਾਲ ਇਹ ਵਿਧੀ ਵਿਧਾਨ ਬਣਾਇਆ ਜਾਂਦਾ ਹੈ। ਨੌਜਵਾਨ ਖੁਦ ਇਹ ਸਹਿਮਤੀ ਪ੍ਰਗਟ ਕਰਦੇ ਹੈ ਵੀ ਬਾਈ ਸਤਵਿੰਦਰ ਸਿੰਘ ਜੀ, ਅਸੀਂ ਦਸਾਂ ਸਾਲਾਂ ਤੋਂ ਕਿਰਤ ਕਰਕੇ ਜਿਹੜੇ ਕਾਰਜ ਤੁਹਾਡੀ ਅਗਵਾਈ 'ਚ ਕੀਤੇ ਹੈ, ਸਾਨੂੰ ਮਾਣ ਹੈ ਕਿ ਸਾਨੂੰ ਤੁਹਾਡੇ ਵਰਗਾ ਗੁਰਸਿੱਖ ਸਮਰਪਿਤ ਸੁਹਿਰਦ ਜਿਹੜਾ ਵੀਰ ਮਿਲਿਆ, ਤੇ ਤੁਸੀਂ ਇਹ ਸੇਵਾਵਾਂ ਨਿਭਾਉਂਦੇ ਰਹੋ। ਅਸੀਂ ਚਾਹੁੰਦੇ ਹਾਂ ਕਿ ਇਸ ਲਹਿਰ ਦੇ ਮੁੱਖ ਸੇਵਾਦਾਰ ਬਣ ਕੇ ਤੁਸੀਂ ਵਿਚਰੋ। ਉਹਨਾਂ ਦੀਆਂ ਜ਼ਿੰਮੇਵਾਰੀਆਂ ਉਹਨਾਂ ਦੀਆਂ ਜ਼ਿੰਮੇਵਾਰੀਆਂ ਬਹੁਤ ਵੱਡੀਆਂ। ਪਿਛਲੇ ਪੰਜ ਛੇ ਸਾਲ ਪਹਿਲਾਂ ਇੱਕ ਨੌਜਵਾਨ ਪਹਿਲੇ ਨੰਬਰ ਤੇ ਆਇਆ ਸੀ। ਲੰਮੀ ਹੋ ਜਾਣੀ ਗੱਲ, ਪਰ ਮੈਂ ਜ਼ਰੂਰ ਸਾਂਝ ਜ਼ਰੂਰ ਪਾਵਾਂਗਾ, ਕਿਉਂਕਿ ਪੰਜ ਸਾਲ ਹੋ ਗਏ ਆਪਾਂ ਜੁੜੇ ਨਹੀਂ, ਬੈਠੇ ਨਹੀਂ। ਆ ਜਿਹੜੀ ਤੁਸੀਂ ਸਟੇਜ ਦੇਖ ਰਹੇ ਆ, ਅਨਮੋਲਦੀਪ ਸਿੰਘ, ਭਾਈ ਅਨਮੋਲਦੀਪ ਸਿੰਘ, ਟਾਂਡਾ ਉੜਮੁੜ ਲਾਗੇ, ਹੁਸ਼ਿਆਰਪੁਰ ਲਾਗੇ ਇਲਾਕਾ, ਉੱਥੋਂ ਦਾ ਰਹਿਣ ਵਾਲਾ ਨੌਜਵਾਨ। ਵੀਹ ਦਿਨ ਹੋ ਗਏ ਉਹਨੂੰ ਆ ਸਟੇਜ ਦੀ ਸਾਰੀਆਂ ਜੋ ਤੁਸੀਂ ਆ ਲਿਖਤਾਂ ਫੋਟੋਆਂ ਖਿੱਚ ਕੇ ਲੈ ਕੇ ਜਾਇਓ, ਪੜ੍ਹ ਕੇ ਲੈ ਕੇ ਜਾਇਓ ਵੀ ਇੰਦਰਜੀਤ ਸਿੰਘ ਹੁਣਾਂ ਨੇ ਕਿੱਥੋਂ ਕਿੱਥੋਂ ਸਰੋਤ ਕੱਢ ਕੇ ਕੱਲੇ ਕੱਲੇ ਅੱਖਰ ਪਰੋ ਕੇ ਦਮਾਲੇ ਦਸਤਾਰ ਤੇ ਤੁਹਾਡੀ ਬੋਲੀ ਬਾਰੇ ਲਿਖੇ। ਇਹ ਸਾਰੀ ਜਿਹੜੀ ਸੇਵਾ ਵੀਰ ਪਰਮਜੀਤ ਸਿੰਘ ਹੁਣਾਂ ਨੇ ਕੀਤੀ, ਸੇਵਾਦਾਰਾਂ ਦੀ ਲੰਮੀ ਲਿਸਟ ਹੈ। ਸਾਨੂੰ ਮਾਣ ਹੈ, ਕੋਈ ਇਟਲੀ ਬੈਠਾ ਅੱਜ ਵੀ ਦਸਵੰਧ ਭੇਜ ਰਿਹਾ ਹੈ, ਕੋਈ ਕੈਨੇਡਾ ਬੈਠਾ ਸਹਿਯੋਗ ਦੇ ਰਿਹਾ, ਕੋਈ ਕਲਮ ਨਾਲ ਆਪਣਾ ਇਸ ਲਹਿਰ 'ਚ ਸਹਿਯੋਗ ਪਾ ਰਿਹਾ ਹੈ। ਪਤਾ ਨਹੀਂ ਕਿੰਨਿਆਂ ਲੰਗਰ ਬਣਾਇਆ, ਕਿੰਨਿਆਂ ਛਕਾਇਆ ਤੇ ਕਿੰਨੇ ਇੱਥੇ ਹੋਰ ਚਿਹਰੇ ਬੈਠੇ ਨੇ ਜਿਹੜੇ ਜਿਨ੍ਹਾਂ ਦੇ ਨਾਮ ਲੈਣੇ ਲਿਸਟ ਲੰਮੀ ਹੈ, ਜਿਨ੍ਹਾਂ ਨੇ ਇਹਦੇ 'ਚ ਆਪਣਾ ਯੋਗਦਾਨ ਪਾਇਆ। ਤੁਸੀਂ ਚੱਲ ਕੇ ਆਏ ਹੋ, ਤੁਸੀਂ ਬੱਚਿਆਂ ਨੂੰ ਲੈ ਕੇ ਆਏ ਹੋ, ਤੁਸੀਂ ਸਮਾਂ ਕੱਢਿਆ, ਸਮੇਂ ਦਾ ਦਸਵੰਧ ਕੱਢਿਆ। ਤੁਹਾਡਾ ਇੱਕ ਇੱਕ ਕਦਮ ਸਾਰਿਆਂ ਦਾ ਭਾਈ ਸਿਰ ਮੱਥੇ ਹੈ। ਆਪਾਂ ਕੋਈ ਇੱਕ ਦੂਜੇ ਤੇ ਅਹਿਸਾਨ ਨਹੀਂ ਕਰ ਰਹੇ, ਕੋਈ ਅਹਿਸਾਨ ਨਹੀਂ ਜੀ ਕਰ ਰਹੇ, ਨਾ ਤੁਸੀਂ ਇਸ ਪਰਿਵਾਰ ਤੇ ਕਰ ਰਹੇ ਹੋ ਔਰ ਨਾ ਇਹ ਪਰਿਵਾਰ ਤੁਹਾਡੇ ਤੋਂ ਕਰ ਰਿਹਾ। ਕਿਉਂ? ਕਿਉਂਕਿ ਪ੍ਰੀਤਮ ਸਿੰਘ ਕਾਸਦ ਨੇ ਇਸ ਗੱਲ ਦਾ ਜਵਾਬ ਦਿੱਤਾ ਹੈ। ਉਹ ਕੀ ਕਹਿੰਦਾ? ਇਹ ਭਾਵਨਾ ਬਣ ਜੇ ਸਾਡੇ ਉਲਾਂਭੇ, ਜਦੋਂ ਅਸੀਂ ਸਾਂਝੇ ਕੰਮ ਕਰਦੇ ਆਂ, ਪਤਾ ਨਹੀਂ ਕਿੰਨੇ ਉਲਾਂਭਿਆਂ ਨਾਲ, ਕਿੰਨੇ ਗਿਲੇ ਸ਼ਿਕਵਿਆਂ ਨਾਲ ਭਰੇ ਹੁੰਨੇ ਆ। ਮਹਾਨੂਰ ਬਹਾਰਾਂ ਦੇ ਜਨਮਦਾਤਾ, ਤੁਹਾਡੀ ਆਵਾਜ਼ ਆਵੇ ਨਾਲ ਨਾਲ। ਮਹਾਨੂਰ ਬਹਾਰਾਂ ਦੇ ਜਨਮਦਾਤਾ, ਛੇੜਾਂ ਕਿਸ ਤਰ੍ਹਾਂ ਤੇਰੇ ਪਰ ਉਪਕਾਰ ਦੀ ਗੱਲ। ਅਸੀਂ ਤਾਂ ਅੱਠ ਘੰਟੇ ਬਹਿ ਗਏ ਹੋਵਾਂਗੇ, ਉਹ ਵੀ ਸਾਲ ਚ ਇੱਕ ਦਿਨ, ਤੇ ਉਹ ਵੀ ਪਤਾ ਨਹੀਂ ਕੋਈ ਉਲਾਂਭਾ ਵੀ ਹੋਣਾ ਮਨ 'ਚ, ਮੇਰਾ ਨਾਂ ਨਹੀਂ ਬੋਲਿਆ, ਮੇਰਾ ਜ਼ਿਕਰ ਨਹੀਂ ਕੀਤਾ, ਮੇਰਾ ਸਨਮਾਨ ਰਹਿ ਗਿਆ। ਪਤਾ ਨਹੀਂ ਕੁਝ ਗਿਲੇ ਲੈ ਕੇ ਵੀ ਜਾਣਗੇ ਤੇ ਕਈਆਂ ਨੂੰ ਚਾਅ ਵੀ ਹੋਏਗਾ। ਮਹਾਨੂਰ ਬਹਾਰਾਂ ਦੇ ਜਨਮਦਾਤਾ, ਛੇੜਾਂ ਕਿਸ ਤਰ੍ਹਾਂ ਤੇਰੇ ਪਰ ਉਪਕਾਰ ਦੀ ਗੱਲ। ਫੁੱਲ ਕੁੱਲ ਕਾਇਨਾਤ ਦੇ ਟੁੱਟ ਪੈਣੇ, ਛਿੜੀ ਜਦੋਂ ਅਜੀਤ ਜੁਝਾਰ ਦੀ ਗੱਲ। ਗਿੱਠ ਗਿੱਠ ਲਾਲੀਆਂ ਚੜ੍ਹਦੀਆਂ ਕਿਣਕਿਆਂ ਤੇ, ਛੇੜੀ ਤਾਈਓਂ ਨਹੀਂ ਅਜੇ ਦੀਵਾਰ ਦੀ ਗੱਲ। ਗੱਲਾਂ ਹੈਣ ਅਨੇਕ ਜਹਾਨ ਉੱਤੇ, ਸਭ ਤੋਂ ਵੱਖਰੀ ਤੇਰੇ ਅਸਾਰ ਦੀ ਗੱਲ। ਕਾਸਦ ਜੀ ਕਹਿੰਦੇ, ਮੇਰੀ ਕਲਮ 'ਚ ਇਤਨੀ ਜਾਨ ਕਿੱਥੇ, ਛੇੜ ਸਕਾਂ ਮੈਂ ਤੇਰੇ ਪਰਿਵਾਰ ਦੀ ਗੱਲ।
ਕਿੱਥੋਂ ਕਲਮਾਂ ਲਿਆਈਏ ਮਹਾਰਾਜ? ਅਸੀਂ ਤਾਂ ਕਿਰਤੀ ਲੋਕ ਹਾਂ, ਦੁਨਿਆਵੀ ਲੋਕ ਹਾਂ, ਤੇ ਇੰਨੇ ਕਾਰਜ ਕਰਦਿਆਂ ਵੀ ਪਤਾ ਨਹੀਂ ਕਿੰਨੀਆਂ ਸਾਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ, ਤੇ ਅਸੀਂ ਫੇਰ ਕਈ ਵਾਰ ਢਹਿੰਦੀ ਕਲਾ 'ਚ ਚਲੇ ਜਾਂਦੇ ਹਾਂ। ਪਰ ਜਦੋਂ ਸਾਨੂੰ ਮਾਛੀਵਾੜੇ ਦਾ ਜੰਗਲ ਯਾਦ ਆਉਂਦਾ ਹੈ ਤੇ ਸਾਨੂੰ ਹੌਸਲਾ ਮਿਲਦਾ ਹੈ। ਪਤਾ ਨਹੀਂ ਕਿੰਨੀ ਵਾਰ ਸਾਂਝੇ ਕਾਰਜ ਕਰਦਿਆਂ ਵੀ ਸਾਡਾ ਮਨ ਟੁੱਟਦਾ ਹੈ, ਪਰ ਜਦੋਂ ਦੋ ਫਰਜ਼ੰਦ ਚਮਕੌਰ ਦੀ ਗੜ੍ਹੀ ਵਿੱਚ ਤੁਹਾਡੇ ਸ਼ਹੀਦ ਹੁੰਦਿਆਂ ਦੇਖੀਦੇ ਆ, ਪੜ੍ਹੀਦੇ ਆ, ਤੇ ਮਹਾਰਾਜ ਸਾਡੀ ਆਤਮਾ ਨੂੰ ਟਿਕਾ ਮਿਲਦਾ ਹੈ ਕਿ ਇਨ ਪੁੱਤਰਨ ਕੇ ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਤ ਚਾਰ, ਚਾਰ ਮੁਏ ਤੋ ਕਿਆ ਭਇਆ ਜੀਵਤ ਕਈ। ਸਾਡੇ ਵੱਲ ਬਾਂਹ ਕਰਕੇ ਮਹਾਰਾਜ ਨੇ ਆਪਣੇ ਬੱਚੇ ਵਾਰੇ। ਸਾਡੀ ਖੁਸ਼ਕਿਸਮਤੀ ਹੈ ਕਰਮਾਂ ਵਾਲਿਓ, ਸਾਡੀ ਖੁਸ਼ਕਿਸਮਤੀ ਹੈ ਭਾਗਾਂ ਵਾਲਿਓ, ਦਸਤਾਰਾਂ ਵਾਲਿਓ, ਦੁਬਈ ਦੇ ਦੁਨੀਆ ਦੇ ਕੋਨੇ-ਕੋਨੇ ਵਿੱਚ ਇਸ ਧਰਤੀ ਤੇ ਤੁਸੀਂ ਪਹੁੰਚਣ ਵਾਲਿਓ ਕਿ ਮਹਾਰਾਜ ਨੇ ਇਸ ਧਰਤੀ ਤੇ ਸਾਨੂੰ ਇਕੱਤਰ ਹੋ ਕੇ ਆਪਣੀ ਨਾਮ ਬੰਦਗੀ ਦੇ ਕੁਝ ਘੰਟੇ ਸਾਡੀ ਝੋਲੀ 'ਚ ਪਾਏ, ਬਖਸ਼ਿਸ਼ ਕੀਤੇ, ਸਾਨੂੰ ਸੇਵਾ ਦਾ ਮੌਕਾ ਬਖਸ਼ਿਆ। ਮਹਾਰਾਜ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਤੇ ਬਾਈ ਸਤਵਿੰਦਰ ਸਿੰਘ ਹੁਣੀ ਕਹਿ ਵੀ ਰਹੇ ਸੀ ਵੀ ਪਿੱਛੇ ਪੰਜ ਸਾਲ ਦਾ ਵਿੱਚ ਗੈਪ ਰਿਹਾ, ਤੁਸੀਂ ਸਾਥ ਦਿਓ, ਹੰਭਲਾ ਮਾਰੋ, ਕੋਸ਼ਿਸ਼ ਕਰਦੇ ਰਹੀਏ। ਤੁਹਾਡੇ ਵਰਗੇ ਪਰਿਵਾਰ, ਭੈਣਾਂ ਇੱਥੇ ਜਿੰਨੇ ਸਰੀਰ ਜੁੜੇ ਆ, ਦਿਲੋਂ ਸਾਥ ਦਿੰਦੇ ਰਹੋ। ਅਗਲੇ ਸਾਲ ਇਸੇ ਧਰਤੀ ਤੇ ਇਸੇ ਸਥਾਨ ਤੇ ਆਪਾਂ ਦੁਬਾਰਾ ਜੁੜਨ ਦੀ ਕੋਸ਼ਿਸ਼ ਕਰਾਂਗੇ। ਇਹ ਉਪਰਾਲੇ ਹੁੰਦੇ ਰਹਿਣ, ਇਹ ਕਾਰਜ ਰੁਕਣੇ ਨਹੀਂ ਚਾਹੀਦੇ, ਇਹ ਇਹ ਕਾਰਜ ਨਿਰੰਤਰ ਚੱਲਦੇ ਰਹਿਣ। ਇਸੇ ਕਾਰਜਾਂ ਕਰਕੇ ਪਤਾ ਨਹੀਂ ਕਿੰਨੇ ਫੁੱਲ ਖਿੜਨੇ ਆ, ਕਿੰਨਿਆਂ ਨਸ਼ੇ ਛੱਡਣੇ ਆ, ਕਿੰਨਿਆਂ ਮਨਮਤ ਨੂੰ ਤਿਆਗਣਾ ਹੈ। ਸੋ ਸਾਰਿਆਂ ਦਾ ਤੁਹਾਡਾ ਜਿੰਨਾ ਲਹਿਰ ਦਾ ਪਰਿਵਾਰ ਹੈ, ਵੀਰ ਜਰਨੈਲ ਸਿੰਘ ਹੁਣਾਂ ਤੋਂ ਲੈ ਕੇ ਭਾਈ ਸਵਰਨਜੀਤ ਸਿੰਘ, ਬਹੁਤ ਵੱਡੀ ਲਿਸਟ ਹੈ, ਜਿੰਨੇ ਤੁਸੀਂ ਪਰਿਵਾਰ ਆਏ ਹੈ, ਸਾਰਿਆਂ ਨੇ ਇਕਾਗਰਤਾ ਨਾਲ ਇਸ ਸਾਰੇ ਸਮਾਗਮ ਦਾ ਲਾਹਾ ਲਿਆ। ਜਦੋਂ ਵੀ ਤੁਹਾਨੂੰ ਕੋਈ ਲਹਿਰ ਦੇ ਪਰਿਵਾਰ ਵੱਲੋਂ ਸੁਨੇਹਾ ਮਿਲਦਾ ਹੈ, ਆਪਾਂ ਹੁੰਮ ਹੁਮਾ ਕੇ ਇਹਨਾਂ ਸਮਾਗਮਾਂ ਵਿੱਚ ਪਹੁੰਚ ਕੇ ਸਭ ਤੋਂ ਵੱਧ ਲਾਹਾ ਲੈਣ ਦੀ ਕੋਸ਼ਿਸ਼ ਕਰਨੀ ਹੈ। ਇੱਕ ਵਾਰ ਫੇਰ ਜਿਨ੍ਹਾਂ ਦੀ ਯਾਦ 'ਚ ਜੁੜੇ ਹੈ, ਜਿਨ੍ਹਾਂ ਨੂੰ ਚੇਤੇ ਕਰ ਰਹੇ ਹਾਂ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਦੇ ਪ੍ਰਕਾਸ਼ ਪੁਰਬ ਦੀ ਸਮੁੱਚੀ ਸੰਗਤ ਨੂੰ ਲੱਖ ਲੱਖ ਵਧਾਈ ਹੋਵੇ ਜੀ। ਮਾਲਕ ਸਾਨੂੰ ਆਪਣੇ ਚਰਨਾਂ ਨਾਲ ਜੋੜੇ, ਸਤਿਗੁਰੂ ਸਾਨੂੰ ਆਪਣੇ ਚਰਨਾਂ ਨਾਲ ਜੋੜੇ, ਸਾਡੀ ਆਤਮਾ ਨੂੰ ਟਿਕਾ ਬਖਸ਼ੇ, ਇਹੀ ਮਹਾਰਾਜ ਦੇ ਚਰਨਾਂ 'ਚ ਅਰਦਾਸ ਹੈ। ਸੋ ਹੁਣ ਵੀਰ ਸਤਵਿੰਦਰ ਸਿੰਘ ਹੁਣਾਂ ਨੂੰ ਬੇਨਤੀ ਹੈ, ਇੱਕ ਇਨਾਮ ਰਹਿ ਗਿਆ ਆਪਣਾ ਅਨਾਉਂਸ ਕਰਨ ਵਾਲਾ।
ਸੋ ਜਿੰਨੇ ਪੰਜ ਮਿੰਟ ਲੱਗ ਜਾਣ, ਸੱਤ ਲੱਗ ਜਾਣ, ਇੰਨਾ ਕੀ ਸਮਾਂ ਹੈ। ਸਾਡੀ ਇਕਾਗਰਤਾ ਸਾਰਿਆਂ ਦੀ ਇਦਾਂ ਹੀ ਬਣੀ ਰਹੇ। ਵੀਰ ਸਤਵਿੰਦਰ ਸਿੰਘ ਹੁਣੀ ਦੋ ਮਿੰਟ ਲਈ ਵਿਚਾਰ ਸਾਂਝੇ ਕਰਨਗੇ, ਫਿਰ ਦੋ ਕੁ ਮਿੰਟ ਲਈ ਵੀਰ ਸਵਰਨਜੀਤ ਸਿੰਘ ਹੁਣੀ, ਤੇ ਨਾਲ ਹੀ ਆਪਾਂ ਜਿਹੜਾ ਪਹਿਲਾ ਨਾਮ ਅਨਾਉਂਸ ਕਰਨਾ। ਉਮੀਦ ਕਰਦੇ ਹਾਂ ਤੁਸੀਂ ਲਹਿਰ ਦੇ ਪਰਿਵਾਰ ਦਾ ਇਦਾਂ ਹੀ ਤਨੋਂ ਮਨੋਂ ਧਨੋਂ ਇਹਨਾਂ ਨੌਜਵਾਨਾਂ ਦੀ ਚੜ੍ਹਦੀ ਕਲਾ ਲਈ ਤੁਸੀਂ ਇਦਾਂ ਹੀ ਨਾਲ ਸਹਿਯੋਗ ਦਿੰਦੇ ਰਹੋਗੇ। ਗੁਰੂ ਮਹਾਰਾਜ ਨੂੰ ਹਾਜ਼ਰ ਨਾਜ਼ਰ ਜਾਣਦੇ ਆ ਸਾਰੀ ਸੰਗਤ ਬੜੇ ਅਦਬ ਸਤਿਕਾਰ ਨਾਲ ਗੱਜ ਕੇ ਆਖਿਓ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।